Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਵਿੱਚ ਜੱਜਾਂ ਅਤੇ ਵਕੀਲਾਂ ਵੱਲੋਂ ਲੋਹੜੀ ਦਾ ਤਿਉਹਾਰ ਬੜੇ ਹੀ ਪਿਆਰ ਨਾਲ ਮਨਾਇਆ ਗਿਆ। ਲੰਗਰ ਛਕਿਆ। ਬਟਾਲਾ ਕੋਰਟ ਵਿੱਚ ਜੱਜਾਂ ਅਤੇ ਵਕੀਲਾਂ ਨੇ ਮਿਲ ਕੇ ਢੋਲ ਵਜਾ ਕੇ ਲੋਹੜੀ ਦਾ ਤਿਉਹਾਰ ਮਨਾਇਆ ਅਤੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਪਹਿਲੇ ਤੇ ਤੁਹਾਡਾ ਸ਼ੁਕਰੀਆ, ਤੁਸੀਂ ਕਵਰ ਕਰਨ ਆਏ ਹੋ ਮੇਰਾ ਫੰਕਸ਼ਨ। ਦੇਖੋ ਜੀ, ਇਹ ਮੇਰੀ ਬਾਰ ਬਟਾਲੇ ਦੀ ਜਿਹੜੀ ਬਾਰ ਹੈ, ਹਰ ਸਾਲ ਲੋਹੜੀ ਦਾ ਮਨਾਉਂਦੇ ਆ ਫੰਕਸ਼ਨ ਸੀ। ਇਹ ਨਵੇਂ ਸਾਲ ਦੀ ਵਧਾਈ ਦਿੱਤੀ ਆ ਜੱਜਿਸ ਜਿੰਨੇ ਮੇਰੇ ਜੁਡੀਸ਼ੀਅਲ ਆਫੀਸਰਸ ਆ ਤੇ ਮੇਰੇ ਪੂਰੀ ਬਾਰ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ ਬਹੁਤ। ਇਹ ਜੀ ਬਿਲਕੁਲ ਜੀ, ਸਾਡਾ ਬਟਾਲਾ ਹਮੇਸ਼ਾ ਹੀ ਮਸ਼ਹੂਰ ਹੈ ਜੀ। ਇਹ ਲੋਹੜੀ ਦਾ ਜਿਹੜਾ ਫੰਕਸ਼ਨ ਆ, ਉਹ ਹਰ ਸਾਲ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿਛਲੀ ਵਾਰੀ ਵੀ ਮੈਂ ਹੀ ਮਨਾਇਆ ਸੀ, ਇਸ ਵਾਰੀ ਵੀ ਆਪਾਂ ਮਨਾਇਆ ਵਾ। ਸਾਰੇ ਮੇਰੇ ਬਾਰ ਮੈਂਬਰਸ ਤੇ ਮੇਰਾ ਪੂਰਾ ਸਹਿਯੋਗ ਕਰਦੇ ਆ ਹਰ ਚੀਜ਼ ਦੇ ਵਿੱਚ, ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ। ਮੈਂ ਤਾਂ ਕਹੂੰਗਾ ਵੀ ਰਲ ਮਿਲ ਕੇ ਰਹੋ ਤੇ ਭੇਦਭਾਵ ਨਾ ਰੱਖੋ ਕਿਸੇ ਵੀ ਚੀਜ਼ ਦਾ। ਆਪਾਂ ਸਾਰੇ ਇਨਸਾਨ ਆ ਤੇ ਇਨਸਾਨੀਅਤ ਦਾ ਧਰਮ ਸਭ ਤੋਂ ਉੱਪਰ ਆ, ਦੂਸਰਾ ਧਰਮ ਨਹੀਂ ਹੋਣਾ ਚਾਹੀਦਾ। ਕੋਈ ਕਿਸੇ ਦਾ ਕੋਈ ਧਰਮ ਨਹੀਂ ਆ, ਸਿਰਫ ਇਨਸਾਨ ਦਾ ਧਰਮ ਹੋਣਾ ਚਾਹੀਦਾ। ਤੇ ਬਹੁਤ ਗਲਤ ਆ ਜੀ। ਦੇਖੋ ਜੀ, ਮੈਂ ਮੇਰਾ ਬੇਟਾ ਵਾ, ਉਹ ਵੀ ਕਰਦਾ ਤੇ ਮੈਂ ਨਹੀਂ ਲੈ ਕੇ ਦਿੱਤੀ। ਇਹ ਵੇਖੋ ਜੀ, ਬਹੁਤ ਖਤਰਨਾਕ ਆ ਜੀ। ਮੈਂ ਤੇ ਬਿਲਕੁਲ ਅਗੇਂਸਟ ਆ ਜੀ ਇਹਦੇ, ਠੀਕ ਹੈ ਜੀ। ਇਹ ਇਹ ਚੀਜ਼ ਬਹੁਤ ਜ਼ਿਆਦਾ ਖਤਰਨਾਕ ਆ। ਦੇਖੋ, ਜਿਹੜਾ ਜਿਹੜੀ ਜਾਲ ਦੇ ਨਾਲ ਮੱਛੀਆਂ ਫੜੀਆਂ ਜਾਂਦੀਆਂ ਨਾ, ਉਹ ਜਾਲ ਦੀ ਉਹ ਉਹ ਚੀਜ਼ ਦੀ ਉਹ ਡੋਰ ਬਣੀ ਹੋਈ ਆ ਜਿਹੜੀ ਪਾਣੀ 'ਚ ਵੀ ਨਹੀਂ ਗਲਦੀ ਤੇ ਕਰੰਟ ਨੂੰ ਵੀ ਕਰਦੀ ਆ, ਤੇ ਉਹ ਬੰਦੇ ਜਿੱਥੇ ਫਿਰ ਜਾਂਦੀ ਆ, ਤੁਹਾਨੂੰ ਤੁਸੀਂ ਆਪ ਹੀ ਵੇਖਦੇ ਹੋ, ਆਪ ਆਮ ਤੁਸੀਂ ਖਬਰ ਸਾਰੇ ਕਵਰ ਕਰਦੇ ਰਹੋਗੇ ਕਿੰਨੀ ਖਤਰਨਾਕ ਚੀਜ਼ ਆ ਉਹ। ਜਿਵੇਂ ਇਹ ਚੀਜ਼ ਜਿਹੜੀ ਇਹ ਜਿਹੜੀ ਜਿਹੜੀ ਸਜ਼ਾ ਨਿਰਧਾਰਤ ਕੀਤੀ, ਉਹ ਵੀ ਸਜ਼ਾ ਘੱਟ ਆ ਇਹਦੇ ਵਾਸਤੇ। ਆਪਾਂ ਨੂੰ ਸਿਰਫ ਤੇ ਸਿਰਫ ਇੱਕ ਚੀਜ਼, ਇਹ ਚੀਜ਼ ਲੋੜ ਆ ਵੀ ਆਪਾਂ ਇਹਨਾਂ ਨੂੰ ਦਸੀਏ, ਲੋੜੇ ਆਪਣੇ ਬੱਚੇ ਆ ਉਹਨਾਂ ਨੂੰ ਦਸੀਏ ਵੀ ਕਿੰਨੀ ਖਤਰਨਾਕ ਚੀਜ਼ ਆ ਇਹ, ਕਿੰਨੀ ਖਤਰਨਾਕ ਆ, ਜਿਹਦੇ ਜਿਹਦਾ ਕੋਈ ਤੁਸੀਂ ਉਹਨਾਂ ਬੱਚਿਆਂ ਦੀ ਹਾਸਾ ਮਜ਼ਾਕ ਆ ਤੇ ਅੱਗੇ ਬੱਚੇ ਦੀ ਬੰਦੇ ਦੀ ਜਾਨ ਚਲੀ ਜਾਂਦੀ ਆ।